ਬਸੀ ਪਠਾਣਾ ਦੇ ਵਾਰਡ ਨੰਬਰ ਛੇ ਦੀ ਉਪ ਚੋਣ ਲਈ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ। ਬਸੀ ਪਠਾਣਾ ਦੀ ਨਗਰ ਕੌਂਸਲ ਦਫ਼ਤਰ ਵਿੱਚ ਵਾਰਡ ਨੰਬਰ ਛੇ ਦੀ ਹੋ ਰਹੀ VOTING ਲਈ ਪੁਲਿਸ ਪ੍ਰਸ਼ਾਸਨ ਪੂਰੀ ਮੁਸਤੈਦੀ ਨਾਲ ਡਿਊਟੀ ਨਿਭਾ ਰਿਹਾ ਹੈ। ਇੱਥੇ ਦੱਸਣਯੋਗ ਹੈ ਕਿ ਡੀਐਸਪੀ ਰਾਜਕੁਮਾਰ ਖੁਦ ਡਿਊਟੀ ਤੇ ਤੈਨਾਤ ਹੋ ਕੇ ਆਪਣੀ ਦੇਖ ਰੇਖ ਹੇਠ ਪੁਲਿਸ ਮੁਲਾਜ਼ਮਾਂ ਨੂੰ ਨਿਰਦੇਸ਼ ਦੇ ਰਹੇ ਨੇ ਅਤੇ ਕੋਈ ਵੀ ਅਣਸੁਖਾਵੀਂ ਅਨਹੋਣੀ ਘਟਨਾ ਨਾ ਵਾਪਰੇ, ਇਸ ਲਈ ਸਖਤ ਪ੍ਰਬੰਧ ਕੀਤੇ ਹੋਏ ਨੇ। ਜੇਕਰ ਗੱਲ ਕਰੀਏ ਤਾਂ ਦੋ ਸੌ ਮੀਟਰ ਦੇ ਏਰੀਏ ਦੇ ਵਿੱਚ ਕਿਸੇ ਵੀ ਬਾਹਰੀ ਵਿਅਕਤੀ ਨੂੰ ਆਉਣ ਦੀ ਆਗਿਆ ਨਹੀਂ ਹੈ ਅਤੇ ਸਿਰਫ ਤੇ ਸਿਰਫ ਵੋਟਰ ਹੀ ਪ੍ਰਵੇਸ਼ ਕਰਨ ਦਿੱਤਾ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧਾਂ ਦੀ ਸ਼ਹਿਰ ਵਾਸੀਆਂ ਵੱਲੋਂ ਵੀ ਸ਼ਲਾਘਾ ਕੀਤੀ ਜਾ ਰਹੀ ਹੈ। ਪੇਸ਼ ਹੈ A P ਚੌਵੀ ਤੋਂ ਖਾਸ ਰਿਪੋਰਟ। ਬਸੀ ਪਠਾਣਾ ਦੇ ਵਾਰਡ ਨੰਬਰ ਛੇ ਦੇ ਵਿੱਚ ਉਪ ਚੋਣ ਨੂੰ ਲੈ ਕੇ ਪੂਰੀ ਤਰ੍ਹਾਂ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ, ਬੈਰੀਗੇਟ ਲਗਾ ਕੇ ਕੋਈ ਵੀ ਗੜਬੜੀ ਨਾ ਹੋਵੇ, ਇਸ ਸੰਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖੁਦ ਡੀਐਸਪੀ ਰਾਜਕੁਮਾਰ ਖੁਦ ਨਿਗਰਾਨੀ ਕਰ ਰਹੇ ਨੇ ਕਿ ਕੋਈ ਵੀ ਅਜਿਹੀ ਗੱਲ ਨਾ ਹੋਵੇ। ਗੱਲ ਕਰਾਂਗੇ ਡੀਐਸਪੀ ਬਸੀ ਪਠਾਣਾ ਨਾਲ। ਵਾਰਡ ਨੰਬਰ ਛੇ ਦੇ ਉਪ ਚੁਣਾਵ ਹੋ ਰਹੇ ਨੇ, ਕਿਸ ਤਰ੍ਹਾਂ ਦੇ ਪੁਲਿਸ ਦੇ ਪ੍ਰਬੰਧ ਨੇ?
ਹਾਂਜੀ, ਇੱਥੇ ਸਪੈਸ਼ਲ ਨਾਕਾਬੰਦੀਆਂ ਕੀਤੀਆਂ ਗਈਆਂ ਨੇ, ਗਸ਼ਤ ਪਾਰਟੀਆਂ ਬਣਾਈਆਂ ਗਈਆਂ ਨੇ ਤੇ ਬਿਲਕੁਲ ਪੀਸਫੁਲ ਚੱਲ ਰਿਹਾ।
ਇਹ ਕਿੰਨੇ ਵਜੇ ਤੱਕ VOTING ਹੋਣੀ ਹੈ?
ਚਾਰ ਵਜੇ ਤੱਕ।
ਹੁਣ ਕਿੰਨੇ ਪਰਸੈਂਟ VOTING ਹੋ ਚੁੱਕੀ ਹੁਣ ਤੱਕ? ਟਾਈਮ ਸਾਢੇ ਗਿਆਰਾਂ ਹੋ ਗਏ।
ਨਹੀਂ, ਪਰਸੈਂਟੇਜ ਨਹੀਂ ਅਸੀਂ ਦੱਸ ਸਕਦੇ।
ਠੀਕ ਹੈ ਜੀ।
ਇਹ ਤਾਂ ਅੰਦਰ ਉਹਨਾਂ ਨੂੰ ਪਤਾ ਹੁੰਦਾ।
ਠੀਕ ਹੈ ਜੀ। ਸੋ ਪੂਰੀ ਮੁਸਤੈਦੀ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਡਿਊਟੀ ਨਿਭਾਈ ਜਾ ਰਹੀ ਹੈ। ਖੁਦ ਡੀਐਸਪੀ ਰਾਜਕੁਮਾਰ ਦੀ ਨਿਗਰਾਨੀ ਹੇਠ ਇੱਥੇ ਪੁਲਿਸ ਬਲ ਤੈਨਾਤ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਲੋਕ ਸ਼ਾਂਤੀ ਦੇ ਨਾਲ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। A P ਚੌਵੀ ਤੋਂ ਖਾਸ ਰਿਪੋਰਟ। ਵਾਰਡ ਨੰਬਰ ਛੇ ਦੇ ਉਪ ਚੋਣਾਂ ਨੂੰ ਲੈ ਕੇ ਪਾਰਟੀ ਵਰਕਰਾਂ ਵੱਲੋਂ ਆਪਣੇ ਆਪਣੇ ਪੱਧਰ ਤੇ ਬੂਥ ਲਗਾਏ ਗਏ ਨੇ। congress ਦਾ ਬੂਥ ਲੱਗਿਆ। ਸੋ ਸਭ ਪਾਰਟੀਆਂ ਵੱਲੋਂ ਆਪਣੇ ਆਪਣੇ ਪੱਧਰ ਤੇ ਬੂਥ ਲਗਾਏ ਗਏ ਨੇ। ਬੀਜੇਪੀ ਵੱਲੋਂ ਵੀ ਇੱਥੇ ਬੂਥ ਲਗਾਇਆ ਗਿਆ ਹੈ। ਮੰਡਲ ਪ੍ਰਧਾਨ ਡਾਕਟਰ ਦੀਪਕ ਜੋਤੀ, ਓਮ ਗੌਤਮ, ਇਹ ਸਭ, ਹਰਮੇਸ਼ ਸ਼ਰਮਾ ਸਾਬਕਾ ਮੰਡਲ ਪ੍ਰਧਾਨ, ਰਜੇਸ਼ ਗੌਤਮ, ਇਹ ਸਭ ਬੀਜੇਪੀ ਦੇ ਬੂਥ ਤੇ ਬੈਠ ਕੇ ਅੱਜ ਜੋ ਪ੍ਰਕਿਰਿਆ ਹੈ ਚੋਣਾਂ ਦੀ, ਉਸ ਵਿੱਚ ਡਿਊਟੀ ਦੇ ਰਹੇ ਨੇ। ਆਜ਼ਾਦ ਉਮੀਦਵਾਰ ਕਰਮਜੀਤ ਸਿੰਘ ਢੀਂਡਸਾ, ਇਹਨਾਂ ਦਾ ਵੀ ਬੂਥ ਲੱਗਿਆ ਹੈ। ਉਹਨਾਂ ਦੇ ਸਪੋਰਟਰ ਇੱਥੇ ਬੈਠ ਕੇ ਜੋ ਵੀ ਵੋਟ ਪਾਣ ਆ ਰਹੇ ਨੇ, ਉਹਨਾਂ ਦੀ ਮਦਦ ਕਰ ਰਹੇ ਨੇ। ਆਮ ਆਦਮੀ ਪਾਰਟੀ ਦਾ ਬੂਥ, ਇੱਥੇ ਵੀ ਬੂਥ ਲਗਾਇਆ ਗਿਆ ਹੈ। ਇੱਥੇ ਵੀ ਬੈਠ ਕੇ ਆਮ ਆਦਮੀ ਪਾਰਟੀ ਦੇ ਵਰਕਰ ਕੋਈ ਵੋਟ ਤੋਂ ਵਾਂਝਾ ਨਾ ਰਹਿ ਰਹਿ ਜਾਵੇ, ਉਸ ਦੀ ਪੂਰੀ ਤਰ੍ਹਾਂ ਮਦਦ ਕਰ ਰਹੇ ਨੇ। ਸੋ ਲੋਕਾਂ ਦੇ ਵਿੱਚ ਜੇਕਰ ਗੱਲ ਕਰੀਏ, ਕਾਫੀ ਉਤਸ਼ਾਹ ਹੈ।
ਕਿੱਥੇ ਆ ਸਨਮ?